ਟਰੱਕ ਵਿੱਚ ਕਹਿੰਦੇ ਨੇ ਵੱਜੀ, ਪਤਾ ਨਹੀਂ ਟਰੱਕ ਦਾ ਟਾਇਰ ਪਾਟਿਆ ਸੀ, ਉਹਨਾਂ ਨੇ ਡਿੱਪਰ ਡੁੱਪਰ ਨਹੀਂ ਦਿੱਤੇ ਸੀ, ਇਹਨਾਂ ਨੂੰ ਪਤਾ ਨਹੀਂ ਲੱਗਾ।
ਨਹੀਂ, ਉੱਥੋਂ ਚੱਲ ਪਏ ਸੀਗੇ ਜੀ?
ਹਾਂਜੀ, ਵਾਪਸੀ ਨਹੀਂ ਚੱਲੇ ਸੀਗੇ, ਉਹਨਾਂ ਨੇ ਅਯੋਧਿਆ ਮੰਦਿਰ ਜਾਣਾ ਸੀ ਮੱਥਾ ਟੇਕਣ। ਕੁੰਭ ਦੇ ਮੇਲੇ ਤੋਂ ਚੱਲੇ ਸੀਗੇ, ਪ੍ਰਯਾਗਰਾਜ ਤੋਂ।
ਉੱਥੋਂ ਵਾਪਸੀ ਆ ਰਹੇ ਸੀਗੇ, ਮਤਲਬ ਕਿ ਅਯੋਧਿਆ ਜਾਣਾ ਸੀਗਾ?
ਹਾਂਜੀ, ਉੱਥੋਂ ਅੱਗੇ ਜਾ ਰਹੇ ਸੀ।
ਕੱਲ੍ਹ ਸਵੇਰੇ ਮੇਰੇ ਨਾਲ ਵੀਡੀਓ ਕਾਲ ਤੇ ਗੱਲਬਾਤ ਹੋਈ ਸੀ ਤੜਕੇ।
ਹੂੰ।
ਸ਼ਾਮ ਨੂੰ ਫਿਰ ਕੋਈ ਫੋਨ ਲਾਇਆ, ਸ਼ਾਮ ਨੂੰ ਹੋਈ ਨਹੀਂ। ਕੱਲ੍ਹ ਸਵੇਰੇ ਮੇਰੇ ਨਾਲ ਪੂਰੀ ਗੱਲਬਾਤ ਹੋਈ, ਚੰਗਾ ਭਲਾ ਹੈਗਾ ਸੀ, ਸਹੀ ਸੀ। ਰਾਤ ਨੂੰ ਫੋਨ ਆਇਆ ਉੱਥੋਂ 2:30 ਵਜੇ।
ਹੂੰ।
ਇੱਥੇ ਅੰਦਰ ਪ੍ਰਾਹੁਣੇ ਆਪਣੇ ਘਰੇ ਆਏ ਸਨ, ਉਹਦੇ ਸਾਲੇ ਆਏ ਸਨ, ਉਹਨਾਂ ਕੋਲ ਉਹਨਾਂ ਨੂੰ ਪਤਾ ਲੱਗਿਆ, ਪਰ ਉਹ ਆਂਹਦੇ ਐਕਸੀਡੈਂਟ ਹੋਇਆ, ਜ਼ਖਮੀ ਹੋਇਆ।
ਹੂੰ।
ਮੈਂ ਤਾਂ 8 ਵਜੇ ਇੱਥੋਂ ਨਿਕਲਿਆ, ਸ਼ਹਿਰ ਗਿਆ, ਕਾਲਜ ਦੇ ਕੋਲ ਸਰਪੰਚ ਦਾ ਪੱਕੇ ਵਾਲੇ ਦਾ ਫੋਨ ਆਇਆ।
ਹੂੰ। ਜੀ।
ਉਹਨੇ ਦੱਸਿਆ ਵੀ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ, ਉੱਥੋਂ ਯੂਪੀ ਥਾਣਿਓਂ ਫੋਨ ਆ ਗਿਆ ਤੇ ਉਹ ਡੈਥ ਹੋ ਗਈ ਉਹਨਾਂ ਦੀ।
ਹੂੰ। ਕਿੱਥੇ ਗਏ?
ਨਾਲ ਇੱਕ ਪੁਲਿਸ ਵਾਲਾ ਮਰ ਗਿਆ ਹੋਰ, ਤੇ ਬਾਕੀ ਸਾਰੇ ਜ਼ਖਮੀ ਹੋ ਗਏ। ਇਹ ਗਏ ਸਨ ਉੱਥੇ ਜਿੱਥੇ ਇਸ਼ਨਾਨ ਕਰਨ ਜਾਂਦੇ ਨੇ, ਪ੍ਰਯਾਗਰਾਜ।
ਅੱਛਾ ਜੀ। ਕੁੰਭ ਮੇਲੇ, ਕੁੰਭ ਮੇਲੇ।
ਹਾਂ,
ਅੱਛਾ।
ਕੁੰਭ ਮੇਲੇ ਤੇ ਇੱਕ ਦਿਨ ਜਾਮ ਵਿੱਚ ਫਸੇ ਰਹੇ ਨੇ।
ਹੂੰ।
ਕੱਲ੍ਹ ਇਸ਼ਨਾਨ ਇਸ਼ਨੂਨ ਕਰਕੇ ਉੱਥੋਂ ਨਿਕਲੇ ਨੇ ਤੇ ਪਰਸੋਂ ਉੱਥੋਂ ਸ਼ਾਮ ਨੂੰ ਫਿਰ ਉਹਨਾਂ ਕਿਹਾ ਵੀ ਆਪਾਂ ਹੁਣ ਅਯੋਧਿਆ ਹੋਈ ਚਲੀਏ, ਮੰਦਿਰ ਦੇ ਦਰਸ਼ਨ ਕੀਤੀ ਚਲੀਏ।
ਅੱਛਾ। ਹੂੰ।
ਮੰਦਿਰ ਦੇ ਸੰਗਤ ਨਾਲ ਤੋਂ ਦਰਸ਼ਨ ਦੇ ਵਾਸਤੇ ਗਏ ਨੇ। ਉੱਥੋਂ 100 ਕਿਲੋਮੀਟਰ ਅੱਗੇ ਹੋਰ ਗਏ ਨੇ, ਜੌਨਪੁਰ ਵੱਜਦਾ ਏਰੀਆ, ਉੱਥੇ ਐਕਸੀਡੈਂਟ ਹੋਇਆ।
ਅੱਛਾ ਜੀ। ਕਿਹੜੀ ਗੱਡੀ ਕਿਹੜੀ ਸੀਗੀ ਇਹਨਾਂ ਦੀ?
ਗੱਡੀ ਟੈਂਪੂ ਟਰੈਵਲ।
ਅੱਛਾ। ਤੇ ਅੱਗੇ ਵੀ ਆਉਂਦਾ ਜਾਂਦਾ ਜੀ ਇਹ?
ਹਾਂ, ਜੋ ਅੱਗੇ ਗੇੜਾ ਇੱਕ ਲਾ ਕੇ ਆਇਆ ਹੈ ਉੱਥੇ।
ਅੱਛਾ।
ਹਾਂ, ਉਹ ਯੂਪੀ ਕਾਫੀ ਗੇੜੇ ਲਾਉਂਦਾ ਰਿਹਾ, ਲੋਕਡਾਊਨ ਵਿੱਚ ਵੀ ਜਾਂਦਾ ਰਿਹਾ।
ਇਹ ਕਿੰਨੇ ਜਣੇ ਲੈ ਕੇ ਗਿਆ ਸੀਗਾ ਜੀ ਇੱਥੋਂ?
16 ਸਵਾਰੀਆਂ ਸੀ।
ਅੱਛਾ। ਤੇ ਗਏ ਕਿੱਦਣ ਸੀਗੇ?
ਇਹ 9 ਤਰੀਕ ਨੂੰ ਇੱਥੋਂ ਗਏ ਨੇ।
ਅੱਛਾ। ਤੇ ਤੁਹਾਨੂੰ ਸੂਚਨਾ ਰਾਤ ਨੂੰ ਮਿਲੀ ਹੈ ਜੀ?
ਸਾਨੂੰ ਸੂਚਨਾ ਅੱਜ ਰਾਤ ਨੂੰ 3-4 ਵਜੇ ਅੱਜ ਸਵੇਰੇ ਮਿਲੀ ਹੈ। ਇਹ 2 ਕੁ ਵਜੇ ਦਾ ਏਰੀਏ ਵਿੱਚ ਹੋਈ ਲੱਗਦਾ, ਦੋ ਦੀ ਹੋਈ, ਇੱਕ ਡਰਾਈਵਰ ਤੇ ਇੱਕ ਨਾਲ ਹੋਰ।
ਨਹੀਂ ਕਿ ਤੁਹਾਡਾ ਬੇਟਾ ਜਿਹੜਾ ਡਰਾਈਵਰ ਸੀ, ਬੇਟਾ ਸੀਗਾ ਤੁਹਾਡਾ?
ਹਾਂਜੀ, ਬੇਟਾ ਸੀ, ਤਰਕਸ਼ੀਲ ਨਾਂ ਸੀ ਉਸਦਾ।
ਡਰਾਈਵਰੀ। ਅੱਛਾ। ਕਿੰਨੇ ਸ਼ਾਦੀਸ਼ੁਦਾ ਸੀ, ਕਿੰਨੇ ਬੱਚੇ ਨੇ?
ਸ਼ਾਦੀ ਸੀ, 2 ਬੱਚੇ ਛੋਟੇ ਛੋਟੇ,
ਅੱਛਾ।
ਇੱਕ 5 ਸਾਲ ਦਾ ਮੁੰਡਾ ਹੈ, 3 ਸਾਲ ਦੀ ਗੁੜੀਆ ਹੈ, ਇੱਕੋ ਮੁੰਡਾ, ਦੋ ਭੈਣਾਂ। ਕੀ ਕਹਿ ਸਕਦੇ ਹਾਂ, ਸਾਡੇ ਤੋਂ ਸਾਰਾ ਹੀ ਕੁਝ ਹੀ ਰਹਿ ਗਿਆ।
ਅਪੰਗ ਮੈਂ ਹੈਗਾ, ਤੁਰਿਆ ਮੈਥੋਂ ਨਹੀਂ ਜਾਂਦਾ। ਗੱਡੀ ਤਾਂ ਬੜੇ ਚਿਰ ਦੀ ਚਲਾਉਂਦਾ ਹੈ, ਮੈਨੂੰ ਘੱਟੋ ਘੱਟ ਹੀ 10 ਸਾਲ ਹੋ ਗਏ ਨੇ ਡਰਾਈਵਿੰਗ ਕਰਦੇ। ਕਿਸੇ ਟਰਾਲੇ ਟਰੂਲੇ 'ਚ ਵੱਜੀ, ਇਹ ਨਹੀਂ ਹੁਣ ਸਾਨੂੰ ਪੱਕਾ ਪਤਾ ਵੀ ਕੀ ਹੋਇਆ। ਉੱਥੇ ਗਏ ਨੇ ਹੁਣ ਅੱਜ ਡੈਥ ਬੋਡੀ ਲੈਣ ਵਾਸਤੇ, 3 ਕੁ ਵਜੇ ਇੱਥੋਂ ਚੱਲੇ ਨੇ, ਪਹੁੰਚਣਗੇ ਉੱਥੇ, ਫਿਰ ਉੱਥੋਂ ਜੋ ਪੁਲਿਸ ਕਾਰਵਾਈ ਕਰਵਾ ਕੇ।
ਜੀ ਸਾਨੂੰ ਕਿਸੇ ਡਰਾਈਵਰ ਨੂੰ ਇੱਥੇ ਫੋਨ ਆਇਆ ਰਾਤੀ 2 ਵਜੇ, ਕਹਿੰਦੇ ਵੀ ਐਕਸੀਡੈਂਟ ਹੋ ਗਿਆ ਹੈ।
ਹੂੰ ਜੀ।
ਤੇ ਘਰੇ ਕੋਲ ਆਈ ਤੇ ਅਸੀਂ ਤਾਂ ਮੰਨ ਲਓ ਵੀ ਬਾਹਰ ਤੋਂ ਤੇ ਸਾਨੂੰ ਕੋਲ ਗਈ ਤੜਕੇ 4:30 ਵਜੇ ਵੀ ਕਹਿੰਦੇ ਵੀ ਸੱਟਾਂ ਸੁੱਟਾਂ ਲੱਗੀਆਂ ਨੇ ਕਾਫੀ।
ਤੁਹਾਨੂੰ ਫੋਨ ਆਇਆ ਸੀ?
ਨਹੀਂ, ਫੋਨ ਆਇਆ ਘਰੇ ਇੱਥੇ ਜੀ।
ਅੱਛਾ ਜੀ, ਠੀਕ।
ਤੇ ਸਾਨੂੰ ਕੋਲ ਫਿਰ ਸਾਨੂੰ ਗਈ, ਕਹਿੰਦੇ ਵੀ ਸੱਟਾਂ ਸੁੱਟਾਂ ਕਾਫੀ ਲੱਗੀਆਂ ਨੇ। ਤੇ ਫਿਰ ਅਸੀਂ ਇੱਥੇ ਆਏ ਤਾਂ ਸਾਨੂੰ ਅੱਗੇ ਪਤਾ ਲੱਗਿਆ ਵੀ ਇਸ ਤਰ੍ਹਾਂ ਡੈਥ ਹੋ ਗਈ।
ਕਿੰਨੇ ਜਣੇ ਸੀਗੇ ਇੱਥੋਂ ਗਏ ਸੀਗੇ ਜਿਹੜੇ ਲੈ ਕੇ?
ਲਗਭਗ 14-15 ਜਣੇ ਦੱਸ ਰਹੇ ਨੇ ਜੀ।
ਅੱਛਾ, ਤੇ ਕਿੰਨਿਆਂ ਦੀ ਮੌਤ ਦੀ ਖਬਰ ਆਈ ਹੈ ਜੀ?
2 ਜਣੇ।
ਅੱਛਾ, ਬਾਕੀਆਂ ਨੂੰ ਫੱਟ?
ਬਾਕੀ ਕੋਈ ਜ਼ਿਆਦਾ ਫੱਟੜ ਵੀ ਨੇ ਕੋਈ।
ਹੂੰ। ਇਹ ਹਾਦਸਾ ਵਾਪਰਿਆ ਕਿਹੜੀ ਥਾਂ ਤੇ, ਕੋਈ ਆਇਆ ਸਾਹਮਣੇ ਜੀ ਇਹ?
ਵਾਰਾਣਸੀ ਹਾਈਵੇ ਤੇ ਹੈ ਅੱਗੇ ਜੀ ਕੋਈ।
ਬਾਰਾਂ।
ਹਾਂਜੀ।
ਅਯੋਧਿਆ ਰੋਡ ਤੇ ਵਾਰਾਣਸੀ ਹਾਈਵੇ ਹੈ।
ਹਾਂ।
ਉੱਥੇ ਹੋਇਆ ਹੈ। ਬਾਕੀ ਹੁਣ ਗਏ ਹੋਏ ਆ ਜੀ ਪਿੱਛੇ, ਬਾਕੀ ਕਨਫਰਮ ਤਾਂ ਉਹ ਹੀ ਦੱਸਣਗੇ ਜੀ ਫੋਨਾਂ ਤੇ ਤਾਂ ਜਿੰਨਾ ਕੁ ਪਤਾ ਲੱਗਿਆ ਹੈ।
ਹਾਂ, ਕੋਈ ਪਤਾ ਲੱਗ ਸਕਿਆ ਜੀ ਕਦੋਂ ਚੱਲੇ ਸੀਗੇ ਉੱਥੋਂ, ਆ ਰਹੇ ਸੀ, ਜਾ ਰਹੇ ਸੀ, ਕਿੱਥੇ ਜਾ ਰਹੇ?
ਅੱਗੇ ਜਾ ਰਹੇ ਸੀ ਉੱਥੋਂ, ਮੰਨ ਲਓ ਅਯੋਧਿਆ ਜਾ ਰਹੇ ਸੀ। ਹੁਣ ਪੱਕਾ ਸਾਨੂੰ ਵੀ ਨਹੀਂ ਪਤਾ ਜੀ ਕਿਹੜੇ ਹਾਈਵੇ ਤੇ ਸੀ, ਬਸ ਕਹਿ ਰਿਹਾ ਜਿਵੇਂ ਲੋਕੇਸ਼ਨ ਦੇ ਅਕੋਰਡਿੰਗ ਮੰਨ ਲਓ ਵੀ ਵਾਰਾਣਸੀ ਹਾਈਵੇ ਤੇ ਹੈ।
ਹੂੰ
ਬਾਕੀ ਹੁਣ ਪਿੱਛੇ ਗਏ ਆ, ਪਤਾ ਤਾਂ ਉਹ ਸਾਰਾ ਤਾਂ ਉਹ ਹੀ ਦੱਸਣਗੇ ਜੀ ਉੱਥੇ ਕਿਵੇਂ ਹੋਇਆ, ਕਿੱਧਰ ਜਾ ਰਹੇ ਸੀ।
ਹੂੰ। ਕਦੋਂ ਤੱਕ ਇੱਥੇ ਪਹੁੰਚਣ ਦੀ ਉਮੀਦ ਹੈ? ਅੱਜ ਗਏ ਨੇ ਤਾਂ ਕਦੋਂ ਤੱਕ ਆਉਣ ਦੀ ਹੈ ਜੀ?
ਕੱਲ੍ਹ ਸ਼ਾਮ ਜਾਂ ਪਰਸੋਂ ਨੂੰ ਹੀ ਡੈਡ ਬੋਡੀ ਪਹੁੰਚੇਗੀ, ਤਾਂ ਕੱਲ੍ਹ ਨੂੰ ਉੱਥੇ ਪਹੁੰਚਣਗੇ।
ਹੂੰ
ਉਸ ਤੋਂ ਬਾਅਦ ਉੱਥੇ ਦੀ ਕਾਰਵਾਈ ਕਰਕੇ ਪੂਰੀ ਜੋ ਵੀ ਇਹਨਾਂ ਦਾ ਪੋਸਟਮਾਰਟਮ ਹੈ, ਜੋ ਵੀ ਸਿਸਟਮ ਲੱਗੇਗਾ, ਉਸ ਤੋਂ ਬਾਅਦ।
ਕੋਈ ਪ੍ਰਸ਼ਾਸਨ ਵੱਲੋਂ ਸੂਚਨਾ ਮਿਲੀ ਤੁਹਾਨੂੰ ਇਸ ਚੀਜ਼ ਦੀ, ਹਾਦਸੇ ਦੀ?
ਹਾਂਜੀ, ਉੱਥੋਂ ਫੋਨ ਪੁਲਿਸ ਦਾ ਹੀ ਆਇਆ ਸੀ।
ਅੱਛਾ।
ਉੱਥੋਂ ਪੁਲਿਸ ਸਟੇਸ਼ਨ ਤੋਂ ਹੀ ਫੋਨ ਆਇਆ ਸੀ।
ਲੋਕਲ ਪ੍ਰਸ਼ਾਸਨ ਦਾ ਕੋਈ ਦੱਸ ਕੇ ਗਿਆ ਜਾਂ ਫੋਨ ਆਇਆ ਉਹਨਾਂ ਲੋਕਲ ਪ੍ਰਸ਼ਾਸਨ?
ਲੋਕਲ ਸਰਪੰਚ ਨੂੰ ਫੋਨ ਆਇਆ ਜੀ।
ਨਹੀਂ, ਉੱਥੇ ਪਿੰਡ, ਆਪਣੇ ਪਿੰਡ ਮੰਨ ਲਓ ਇੱਥੇ ਸਦਰ
ਹਾਂਜੀ।
ਪੱਕਾ ਚਿਸ਼ਤੀ
ਥਾਣੇ ਫੋਨ ਆਇਆ ਸੀ।
ਅੱਛਾ ਜੀ।
ਸਰਪੰਚ ਨੂੰ ਫੋਨ।
ਉਸ ਤੋਂ ਬਾਅਦ ਫਿਰ ਉਹਨਾਂ ਨੇ ਪਿੰਡ ਪੱਕਾ ਚਿਸ਼ਤੀ, ਆਪਣਾ ਐਡਰੈਸ ਪੱਕਾ ਚਿਸ਼ਤੀ ਦਾ ਹੀ ਹੈ ਨਾ, ਫਿਰ ਉੱਥੇ ਕਾਲ ਗਈ ਸੀ ਪਿੰਡੋਂ, ਫਿਰ ਪਿੰਡੋਂ ਸਾਨੂੰ ਫੋਨ ਆਇਆ ਵੀ ਇਸ ਤਰ੍ਹਾਂ।
ਅੱਛਾ ਜੀ। ਪੱਕਾ ਚਿਸ਼ਤੀ ਤੁਸੀਂ ਪਹਿਲਾਂ ਰਹਿੰਦੇ ਸੀਗੇ?
ਆਪਣਾ ਪੁਰਾਣਾ ਪਿੰਡ ਪੱਕਾ ਚਿਸ਼ਤੀ ਹੈ ਜੀ।
ਅੱਛਾ, ਕਿੰਨੇ ਟਾਈਮ ਤੋਂ ਇੱਥੇ ਆਏ ਜੀ?
ਇੱਥੇ ਤਾਂ ਸਾਨੂੰ 5, 4, 5 ਸਾਲ ਹੀ ਹੋਏ, 6 ਸਾਲ।
ਅੱਛਾ, ਪਹਿਲਾਂ ਉੱਥੇ ਸੀਗੇ।
ਹਾਂਜੀ, ਪਿੰਡ ਆਪਣਾ ਪੱਕਾ ਚਿਸ਼ਤੀ ਹੈ ਜੀ।
ਜੀ ਆ ਮਤਲਬ ਇਹ ਸਾਨੂੰ ਤਾਂ ਸਵੇਰੇ ਸਮਾਚਾਰ ਮਿਲਿਆ, ਉਹਨਾਂ ਨਾਲ ਰਾਤ ਉੱਥੇ ਪੱਕੇ ਦਾ ਸੁਖਦੇਵ ਸਿੰਘ ਸਰਪੰਚ, ਉਹਨੇ ਮੈਸੇਜ ਇੱਥੇ ਭੇਜਿਆ ਤੇ ਫਿਰ ਇਹਨਾਂ ਨੂੰ ਜਦੋਂ ਸਮਾਂ ਲੱਗਿਆ ਤਾਂ ਸਾਨੂੰ ਅਸੀਂ ਗੁਆਂਢ 'ਚ ਇੱਥੇ ਆਏ ਹਾਂ।
ਵੀ ਇਹ ਕਾਕਾ ਤਰਕਸ਼ੀਲ, ਮਤਲਬ ਹਰਪਾਲ ਸਿੰਘ ਦਾ, ਵੀ ਇਹ ਡੈਥ ਹੋ ਗਈ ਉਹਦੀ, ਵੀ ਉੱਥੇ ਐਕਸੀਡੈਂਟ ਹੋਇਆ ਜੀ। ਇਹ ਆਹ ਗੱਲ ਸੁਣੀ ਸੀ।
ਕਿੱਥੇ ਐਕਸੀਡੈਂਟ ਕਿੱਥੇ ਹੋਇਆ ਜੀ?
ਹੈਲੋ,
ਇਹ ਜੀ ਕਾਫੀ ਦੂਰ ਹੈ ਤੋਂ, ਤਕਰੀਬਨ 1200 ਕਿਲੋਮੀਟਰ ਹੈ ਜੀ।
ਹਾਂਜੀ
ਅੱਛਾ, ਕਿੱਦਾਂ ਹਾਦਸਾ ਕਿਵੇਂ ਵਾਪਰਿਆ, ਕੋਈ ਦੱਸਿਆ
ਹਾਂਜੀ।
ਹਾਂਜੀ ਹਾਂਜੀ ਮਾਸੀ ਜੀ,
ਗਿਆ ਜੀ?
ਇਹ ਤਾਂ ਨਹੀਂ, ਜਦੋਂ ਇਹ ਸੁਣੀ ਸੁਣਾਈ ਹੈ ਜਿਵੇਂ, ਉੱਥੋਂ ਕੋਈ ਪੱਕਾ ਤਾਂ ਨਹੀਂ। ਉੱਥੋਂ ਆ ਫੋਟੋ ਆਏ ਨੇ, ਕਈ ਕਹਿੰਦੇ ਨੇ ਉਹ ਕੀ ਇਹ ਵੱਡੀ ਗੱਡੀ ਜਿਹੜੀ ਉਹ ਕੀ ਜਾਂਦੀ ਮਗਰੋਂ ਵੱਜੀ ਕਿ ਅੱਗੋਂ ਵੱਜੀ ਹੈ।
ਕੀ ਕੀਤਾ ਜਾਵੇ, ਜਿਵੇਂ ਉਹਨੂੰ ਚੰਗਾ ਲੱਗੇ।
ਹੂੰ
ਇਹ ਦੋ ਡੈਥ ਹੋਈਆਂ ਨੇ ਜੀ, ਇੱਕ ਇਹ ਹੋਈ ਹੈ, ਇੱਕ ਰਿਟਾਇਰ ਪੁਲਿਸ ਦਾ ਹੈਗਾ ਇੱਥੋਂ ਆਬਾਦੀ ਦਾ, ਉਹ ਗੁਜ਼ਰਿਆ ਜੀ।
ਕੀ ਕਵਾਂ ਉਹਦੇ ਅੱਗੇ, ਕੀ ਹੁਣ ਰੱਬ ਦਾ ਲਾਂਭਾ ਕੀ ਕਿਸਨੂੰ ਦੇਵਾਂਗੇ।
ਦੋ ਆਦਮੀਆਂ ਦੀ ਡੈਥ ਹੋਈ ਹੈ ਜੀ।
ਹੂੰ।
ਕੋਈ ਆਪਣੇ ਫਾਜ਼ਿਲਕਾ ਦਾ ਹੀ ਹੈ।
ਗਏ ਨੇ ਪਰਿਵਾਰ ਦੇ ਹੁਣ ਇੱਥੋਂ?
ਹਾਂਜੀ, ਕੋਈ ਇਹਨਾਂ ਦਾ ਇੱਕ ਸਾਲਾ ਗਿਆ ਤੇ ਇੱਕ ਉਹਦੇ ਨਾਲ ਹੋਰ, ਜਿਸ ਤਰ੍ਹਾਂ ਤਿੰਨ ਚਾਰ ਆਦਮੀ ਗਏ ਨੇ ਹੁਣ ਲੈਣ।
ਹੁਣ ਨਿਕਲੇ ਨੇ?
ਨਹੀਂ, ਤਕਰੀਬਨ 3 ਵਜੇ ਇੱਥੋਂ ਗਏ ਨੇ।
ਅੱਛਾ,
ਹਾਂ ਮਾਸੀ, ਗਏ ਨੇ, ਗਏ
ਸਵੇਰੇ ਪਹੁੰਚਣਗੇ ਜੀ 12 ਇੱਕ।
ਕਦੋਂ ਉਹ ਇੱਥੋਂ ਕਦੋਂ ਦੇ ਗਏ ਸੀ, ਕੋਈ ਹੈ ਸਾਹਮਣੇ ਆਇਆ ਜੀ?
ਗਏ ਨੇ 3 ਕੁ ਵਜੇ।
ਹਾਂਜੀ।
ਇੱਥੋਂ ਕਿਹੜੀ ਤਰੀਕ ਨੂੰ ਗਏ ਸੀਗੇ?
ਉਹ ਮੈਨੂੰ ਨਹੀਂ ਪਤਾ ਜੀ, ਆਪੇ ਦਾ ਜੀ ਕਹੀ ਜਾਂਦੇ 9 ਤਰੀਕ ਨੂੰ ਗਏ ਨੇ।
ਹੈਂ,
ਹੂੰ।
ਉਹ ਤਾਂ ਆਪਣੇ ਘਰ ਦੇ ਕੋਲ ਇੱਥੇ ਗੱਡੀ ਨਹੀਂ ਆਉਂਦੀ, ਉਹ ਮੇਰਾ ਘਰ ਦੁਕਾਨ ਦੇ ਨਾਲ ਉੱਥੇ ਸਾਹਮਣੇ ਗੱਡੀ ਚੜ੍ਹਦੇ ਤੇ ਮੈਨੂੰ ਕਿਹਾ ਤਾਓ ਜੀ ਗੱਡੀ ਹੈ, ਮੈਂ ਗੱਡੀ ਖੜੀ, ਮੈਂ ਘਰੇ ਹੀ ਹੁੰਦਾ, ਗੱਡੀ ਕਿੱਥੇ ਜਾਣੀ।
ਇੱਥੇ ਹੋ ਕਿੱਧਰ ਹੈਗਾ ਆਪਣਾ? ਹੈਲੋ ਭਾਜੀ ਕਿੱਥੇ ਨੇ? ਚੋਟੀਆਂ ਵਾਲੇ ਚਲੇ ਗਏ?
ਠੀਕ, ਕਿਸ ਤਰ੍ਹਾਂ ਦੇਖਦੇ ਹੋ ਹਾਦਸੇ ਨੂੰ?
ਉਮੇਸ਼ ਸਹੁਰਾ ਤੇਰਾ,
ਇਹ ਤਾਂ ਕੁਦਰਤ ਜੀ ਜਾਣਦੀ। ਹੁਣ ਇੰਨੀ ਦੂਰ ਤੋਂ ਤਾਂ ਜਿਵੇਂ ਸੁਣੀ ਸੁਣਾਈ, ਕੋਈ ਪਤਾ ਨਹੀਂ ਵੀ ਕਿੰਦੇ ਚ ਵੱਜਿਆ, ਕੋਈ ਉਹ ਵੱਡੀ ਗੱਡੀ ਰਸਤੇ ਨੂੰ ਵੱਜਿਆ ਵਿੱਚ।
ਗੀਤਾ ਦਾ ਡੈਡੀ ਪਤਾ ਨਹੀਂ ਗਿਆ ਚਲਾ ਇੱਥੋਂ
ਠੀਕ, ਕੀ ਨਾਂ ਜੀ ਆਪਣਾ?
ਮੇਰਾ ਨਾਂ ਜੇਠਾ ਰਾਮ ਹੈ ਜੀ, ਇੱਕ ਸਰਪੰਚ ਬੇਰੀ ਵਾਲਾ।
ਤੇ ਉਹਨਾਂ ਦੂਜਾ।